ਮਵਦੀਪ ਹਣੀ ਜੀਸੀਬੀ ਲੱਗੇ ਪਹੁੰਚ ਚੁੱਕੇ ਨੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਇਹ ਵੀਰੇ ਪ੍ਰੋਬਲਮ ਲੈ ਕੇ ਆ ਸਾਰਾ ਕੁਝ ਪਟਵਾਗੇ ਇਹਨਾਂ ਦਾ ਕੋਈ ਚੱਕਰ ਨਹੀਂ ਚੜਦੀ ਗਲਾਚ ਨੇ ਸਾਰੇ ਪੈਰੀਗੇਟਿੰਗ ਥੱਲੇ ਕੱਗਰ ਜਦੇ ਆਪਣਾ ਕਿਸਾਨ ਦਿਨ ਵਿੱਚ ਔਰ ਖਾਸ ਤੌਰ ਤੇ ਉੱਤੇ ਮੋਡੀਫਾਈ ਕਰਾਈਆ ਆ ਦੇਖੋ ਸਟੀਲ ਦੀਆਂ ਚਾਦਰਾਂ ਇਸ ਦੇ ਉੱਤੇ ਬਣਵਾਈਆਂ ਗਈਆਂ ਨੇ ਕਿਸੇ ਵੀ ਤਰੀਕੇ ਦਾ ਕੋਈ ਗੋਲੀ ਕੋਈ ਅਥਰੂ ਗੈਸ ਦਾ ਗੋਲਾ ਕੋਈ ਇਸ ਦੇ ਉੱਤੇ ਅਸਰ ਨਾ ਕਰ ਸਕੇ ਆ ਦੇਖੋ ਗੱਡੀ ਚੱਕਦੀ ਗੱਡੀ ਚੱਕ ਕੇ ਸਾਈਡ ਕਰਤੀ ਆ ਲੋ ਆਗੇ ਇਹਨਾਂ ਸਾਹਮਣੇ ਬੈਰੀਕੇਡਿੰਗ ਦਾ ਕੀ ਹੋਊਗੀ ਖੱਟਰ ਰੀਵਨ ਲੈ ਕੇ ਖੜਿਆ ਸੀ ਮੈਂ ਪਹਿਲਾਂ ਵੀ ਕਹੀਏ ਗੱਲ ਅਸੀਂ ਝੇਡਾਂ ਕਰਦੇ ਸੀ ਮਖੌਲਾ ਕਰਦੇ ਸੀ ਮੁੰਡੇ ਸਾਡੇ ਪਾ ਹੁਣ ਟਾਈਮ ਆ ਗਿਆ ਰੀਵਨ ਕੱਟਣ ਦਾ ਸ਼ੰਭੂ ਬਾਰਡਰ ਤੇ ਮੌਜੂਦਾਂ ਕਿਸਾਨਾਂ ਨੇ 21 ਤਰੀਕ ਦੀ ਕਾਲ ਦਿੱਤੀ ਹੈ ਔਰ ਕਿਸਾਨ ਨਵਦੀਪ ਹੁਣੀ ਜੀਸੀਬੀ ਲੈ ਕੇ ਪਹੁੰਚ ਚੁੱਕੇ ਨੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਨਵਦੀਪਣੀ ਜੀਸੀਬੀ ਲਾ ਕੇ ਪਹੁੰਚ ਚੁੱਕੇ ਨੇ ਜਿੰਦਾਬਾਦ ਕੱਲ ਦੀ ਕਾਲ ਹੈ ਜਿੰਦਾਬਾਦ ਦਿੱਲੀ ਚਲਣ ਦੀ ਤਾਂ ਉਸ ਤੋਂ ਪਹਿਲਾਂ ਜਿੰਦਾਬਾਦ ਜੋ ਕਿਸਾਨ ਜਥੇਬੰਦੀਆਂ ਨੇ ਜਿੰਦਾਬਾਦ ਉਹ ਵੱਡੇ ਕਾਫਲੇ ਨਾਲ ਜਿੱਤेंगे ਇੱਥੇ ਪਹੁੰਚ ਚੁੱਕੇ ਨੇ ਬੜੀ ਕਿਹੜਾ ਕਿਹੜੀ ਇਹ ਜੀਸੀਬੀ ਲੈ ਕੇ ਆਏ ਹੋ ਇਹ ਵੀਰੇ ਪੋਪਲਾਈਨ ਲੈ ਕੇ ਆ ਸਾਰਾ ਕੁਝ ਪਟਵਾਗੇ ਇਹਨਾਂ ਦਾ ਕੋਈ ਚੱਕਰ ਨਹੀਂ ਚੜਦੀ ਗਲਾਚ ਨੇ ਸਾਰੇ ਕਿਸਾਨ ਮਜ਼ਦੂਰ ਇਕਤਾ ਜੈ ਮਾਤ ਪੋਪਲਾਈਨ ਲਿਆਈਏ ਔਰੇ ਹੁਣ ਤਾਂ ਲੱਗਦਾ ਕਿ ਬੈਰੀਕੇਡੀ ਪੂਰੀ ਗੜੀ ਦਾ ਕੁਝ ਖੜ ਨਹੀਂ ਬਾਬਾ ਜੀ ਦੇਖਦੇ ਚਾਏ ਉਹ ਬੈਰੀਕੇਟਿੰਗ ਥੱਲੇ ਕ ਅਗਰ ਜਦੇ ਆਪਣਾ ਕਿਸਾਨ ਦਿਨੀ ਚ ਚੱਕ ਦਾਂਗੇ ਵੀਰੇ ਕੋਈ ਚੱਕਰ ਨਹੀਂ ਹੈਗਾ ਕਿਸਾਨ ਕਹਿੰਦੇ ਪੋਪਲਾਈਨ ਲੈ ਆਏ ਨੇ ਪੋਪਲਾਈਨ ਹੁਣ ਸਿੱਧਾ ਜੋ ਹੈ ਉਹ ਉਹਗੇ ਪਰਦੀ ਹੁੰਨੇ ਦਰ ਆਉਗੀ ਤਾਂ ਬਾਈ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਟਰੈਕਟਰ ਜਦੋਂ ਸੜਕ ਤੇ ਹਰਿਆਣਾ ਪੁਲਿਸ ਨੇ ਰੋਕਿਆ ਸੀ ਉਦੋਂ ਭਜਾਏ ਸੀ ਤਾਂ ਕਿਵੇਂ ਪੋਪੂਲਰ ਆਇਆ ਬ్రో ਬਾਈ ਜਿੱਤਾਂਗੇ ਜਾਂ ਮਰਾਂਗੇ ਹਾਂਜੀ ਹਾਂ ਪੁਰੀਆ ਹੁਣ ਹੁਣ ਤਿਆਰੀਆਂ ਕੱਲ ਨੂੰ ਦੱਸਾਂਗੇ ਕਿੰਨੀ ਤਿਆਰੀ ਹੈ ਦੀਪ ਸਾਰੇ ਕਹਿੰਦੇ ਸੀ ਟਰੈਕਟਰ ਟਰੈਕਟਰ ਤੁਸੀਂ ਪੋਪੂਲਰ ਜੀ ਮਰਾਂਗੇ ਜਿੱਤਾਂਗੇ ਠੀਕ ਹੈ ਨਾ ਇੱਕ ਪਾਸੇ ਹਾਰ-ਪਾਰ ਦੀ ਲੜਾਈ ਲੜਨੀ ਆ ਹੁਣ ਪਿੱਛੇ ਨਹੀਂ ਹਰਦੇ ਜੀ ਉਡੀਕ ਕੀਤੀ ਜਾਊਗੀ 11 ਵਜੇ ਦੀ 11 ਵਜੇ ਤੱਕ ਦਾ ਉਡੀਕ ਹੈ ਜਦੋਂ ਜੱਥੇਬੰਦੀ ਵਾਲੇ ਕਹਿਣਗੇ ਸਾਨੂੰ ਨਾ ਅੱਗੇ ਨੂੰ ਚੜਾਈ ਕਰ ਦੰਗੇ ਤਾਂ 11 ਵਜੇ ਤੱਕ ਕਹਿੰਦੇ ਅਸੀਂ ਉਰੇ ਹੀ ਆ 11 ਵਜੇ ਤੱਕ ਦੀ ਉਡੀਕ ਕੀਤੀ ਜਾਊਗੀ ਤਾਂ ਪੌਪਲਨ ਲੈ ਆਏ ਨੇ ਕਿਸਾਨ ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਆ ਕਿਸਾਨ ਜਿਹੜੇ ਨੇ ਉਹ ਪੌਪਲਨ ਆਪ ਲੈ ਆਏ ਨੇ ਤਾਂ ਬਾਈ ਹੁਣੀ ਨਾਲ ਨੇ ਸਾਡੇ ਹਾਂਜੀ ਬਾਈ ਫਿਰ ਤਿਆਰੀ ਪੂਰੀ ਹੈ ਤਿਆਰੀ ਹੈ ਜੀ ਤਿਆਰੀ ਫੁੱਲ ਫੁੱਲ ਤਿਆਰੀ ਹੈ ਵੀਰੇ ਫੁੱਲ ਤਿਆਰੀ ਹੈ ਕੋਈ ਕਹਿੰਦਾ ਸੀ ਟਰੈਕਟਰ ਲੱਗੇ ਆਵਾਂਗੇ ਇਧਰ ਆਇਓ ਬਾਈ ਕੋਈ ਕਹਿੰਦਾ ਸੀ ਜੀ ਸੀ ਬੀ ਤਿਆਰ ਕਰਾ ਲਈ ਤੁਸੀਂ ਤਾਂ ਤੁਸੀਂ ਬੋਪਲੇ ਨਹੀਂ ਲਿਆਏ ਇਹਦਾ ਆਗਵਾ ਦੀ ਉਦਿਸ ਜਿਵੇਂ ਵੀ ਕਿਸੇ ਨੇ ਸੋਚ ਲਿਆ ਉਵੇਂ ਕੱਲ ਨੂੰ ਪਤਾ ਲੱਗੂਗਾ ਬਾਬਾ ਜਾਨ ਕਿਨੂੰ ਔਟ ਦਿੰਦਾ ਏ ਇਹਦੇ ਮੂਰੇ ਤਾਂ ਫਿਰ ਮੈਨੂੰ ਲੱਗਦਾ ਕਿਸੇ ਨੇ ਖੜਨਾ ਵੀ ਨਹੀਂ ਹੈਗਾ ਖੜਨਾ ਨਹੀਂ ਕਿਸੇ ਨੇ ਨਹੀਂ ਖੜਨਾ ਇਹ ਤਾਂ ਹਲੇ ਅਸੀਂ ਉਹ ਕਹਿੰਦੇ ਨਾ ਜਿਵੇਂ ਉਹ ਸਾਲੀ ਮੰਗ ਖੱਟਰ ਰੀਵਨ ਲੈ ਕੇ ਖੜਿਆ ਸੀ ਮੈਂ ਪਹਿਲਾਂ ਵੀ ਕਹੀਏ ਗੱਲ ਅਸੀਂ țeਡਾਂ ਕਰਦੇ ਸੀ ਮਖੌਲਾਂ ਕਰਦੇ ਸੀ ਮੁੰਡੇ ਸਾਡੇ ਬਾ ਹੁਣ ਟਾਈਮ ਆ ਗਿਆ ਰੀਵਨ ਕੱਟਣ ਦਾ ਦਾ ਕਿਲਾ ਨਹੀਂ ਛੱਡਿਆ ਜਮਰੋਦ ਦਾ ਕਿਲਾ ਖਾਲਸੇ ਨੇ ਫਤਿਹ ਕਰਿਆ ਤਾਂ ਬਾਅਦre ਕੋਈ ਚੀਜ਼ ਨਹੀਂ ਹੈ ਫਿਰ ਕੀ ਚੀਜ਼ ਹੈ ਬਹੁਤ ਸਾਰੇ ਪੁਲਿਸ ਲੱਗੀ ਹੋਈ ਸੀਗੀ ਰੋਕਣ ਦੀ ਕੋਸ਼ਿਸ਼ਾਂ ਕਰ ਰਹੇ ਸੀ ਪਰ ਇੱਕੋ ਦਮ ਹੀ ਤੁਸੀਂ ਫਿਰ ਹਮਲਾ ਬੋਲਿਆ ਸਾਸ ਨਹੀਂ ਇੰਨਾ ਕਿ ਧੱਕਾ ਕਰੇ ਕਰਦਾ ਫਿਰ ਠੀਕ ਹੈ ਇੰਨਾ ਕਿ ਧੱਕਾ ਪ੍ਰਸ਼ਾਸਨ ਕਰਦਾ ਹੁੰਦਾ ਔਰ ਜਿਵੇਂ ਦਾ ਰੋਕਣ ਦਾ ਪ੍ਰਸ਼ਾਸਨ ਦਾ ਤਾਂ ਫਰਜ਼ ਬਣਦਾ ਰੋਕਣਾ ਜਿਵੇਂ ਹੀ ਪੋਪੂਲ ਨੇ ਦੇਖੀ ਲੋਕਾਂ ਨੇ ਸਾਰਿਆਂ ਚ ਜੋਸ਼ ਭਰ ਗਿਆ ਸਾਰੇ ਉਸ਼ਾ ਹੋਣਗੇ ਵੀ ਸ਼ਾਂਤੀ ਨਾਲ ਤੋੜਾਂਗੇ ਵੀ ਸ਼ਾਂਤੀ ਨਾਲ ਇਹ ਵੀ ਗੱਲ ਨਾਲੇ ਆ ਹਾਂ ਤੋੜਨ ਦੀ ਵੀਰ ਜਿਹੜਾ ਸਾਡਾ ਪ੍ਰੋਟੈਸਟ ਹੈ ਸਾਡੀਆਂ ਮੰਗਾਂ ਸਰਕਾਰ ਮੰਨ ਲੇ ਸਾਨੂੰ ਲੋੜੇ ਨਾ ਪਵੇ ਇਹ ਤਾਮਚਾਮ ਕਰਨੇ ਦੀ ਅਜੇ ਵੀ ਟਾਈਮ ਹੈਗਾ ਸਰਕਾਰ ਦੇ ਕੋਲ ਕਿ 11 ਵਜੇ ਦਾ ਸਮਾਂ ਦਿੱਤਾ ਹੈ ਕੱਲ ਦਾ ਜਿਵੇਂ ਜਥੇਬੰਦੀਆਂ ਦਾ ਆਰਡਰ ਹੋਊਗਾ ਫਿਰ ਉਹ ਅਗਲੀ ਕਾਰਵਾਈ ਇਸ ਤਰ੍ਹਾਂ ਚੱਲੇਗੀ ਫਿਰ ਠੀਕ ਹੈ ਆ ਅਗੋ ਦੀ ਤਸਵੀਰ ਦਿਖਾ ਦੇ ਕੋਈ ਇੱਧਰ ਦਿਖਾ ਦਿਓ ਸਾਰੀ ਤਸਵੀਰ ਤਾਂ ਇਸ ਤਰੀਕੇ ਦੇ ਨਾਲ ਜੋ ਕਿਸਾਨ ਨੇ ਉਹ ਸਾਰੇ ਕੈਮਰੇ ਤੇ ਰਾਹੀਂ ਫੋਟੋਆਂ ਦੇ ਰਾਹੀਂ ਇਸ ਤਸਵੀਰ ਨੂੰ ਕੈਦ ਕਰ ਰਹੇ ਨੇ ਤਾਂ ਪੌਪਲਨ ਲੈ ਆਏ ਨੇ ਕਿਸਾਨ ਤਾਂ ਮੋਰਚ ਦੇ ਵਿੱਚ ਪੋਪਲਾਈਨ ਲੈ ਕੇ ਪਹੁੰਚ ਚੁੱਕੇ ਨੇ ਤਾਂ ਕਹਿੰਦੇ ਹੁਣ ਤਾਂ ਜਾਂ ਮਰਾਂਗੇ ਜਾਂ ਫਿਰ ਜਿੱਤਾਂਗੇ ਹਾਲਾਂਕਿ ਅਸੀਂ ਅਪੀਲ ਬਾਰ-ਬਾਰ ਇਹੀ ਕਰ ਰਹੇ ਹਾਂ ਕਿ ਸ਼ਾਂਤਮਈ ਤਰੀਕੇ ਨਾਲ ਹੀ ਸਭ ਕੁਝ ਹੋਵੇ ਕੋਈ ਵੀ ਨੁਕਸਾਨ ਨਾ ਹੋਵੇ ਸਭ ਕੁਝ ਸ਼ਾਂਤਮਈ ਤਰੀਕੇ ਨਾਲ ਹੀ ਹੋਵੇ ਪਰ ਆ ਤੁਸੀਂ ਤਸਵੀਰ ਦੇਖ ਸਕਦੇ ਹੋ ਤਾਂ ਇਹ ਪੋਪਲਾਈਨ ਜਿਹੜੀ ਹੈ ਉਹ ਕਿਸਾਨ ਲੈ ਕੇ ਪਹੁੰਚ ਚੁੱਕੇ ਨੇ ਤਾਂ ਭਾਈ ਇਹ ਲੁਕਾ ਕੇ ਕਿੱਥੇ ਰੱਖੀ ਹੋਈ ਸੀ ਇਹ ਭਾਈ ਬਹੁਤ काम-काम ਕਰਨੇ ਪਏ ਆ ਇਹ ਕਿਸੇ ਨੂੰ ਪਣਕ ਤੱਕ ਨਹੀਂ ਲੱਗਣ ਦਿੱਤੀ ਕੋ ਦਾ ਮਾਮਲਾ ਹੀ ਬੋਲਿਆ ਤੁਸੀਂ ਆ ਗਏ ਹੈ ਬਾਈ ਸਾਰੇ ਕੰਮ ਹੈ ਜੀ ਕੁੱਲ 15 ਮਿੰਟ ਦਾ 15 ਮਿੰਟ ਦੇ ਵਿੱਚ ਬੈਰੀਕੇਡ ਤੋੜ ਦਿਆਂਗੇ ਹਾਂ ਆ ਦੇਖੋ ਗੱਡੀ ਚੱਕਦੀ ਗੱਡੀ ਚੱਕ ਕੇ ਸਾਈਡ ਕਰਤੀ ਆਹ ਲੋ ਆਹ ਇਹ ਇਨਾ ਸਾਹਮਣੇ ਬੈਰੀਕੇਡਿੰਗ ਦਾ ਕੀ ਹੋਊਗੀ ਇਧਰ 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 ਦਿਖਾਓ ਜਸ਼ਨ ਇਧਰ ਦਿਖਾਓ ਇਧਰ ਵੀ ਚੱਕਦਾ ਆ ਚੱਲ ਚੱਲ ਆ ਇਹਨਾਂ ਨੇ ਤਾਂ ਇੱਥੇ ਹੀ ਟੈਂਪੂ ਗੱਡੀਆਂ ਸਾਰੀਆਂ ਆਪ ਹੀ ਚੱਕ ਕੇ ਸੈੱਡ ਕਰਤੀਆਂ ਤਾਂ ਇਹਨਾਂ ਵਾਸਤੇ ਕੱਲ ਬੈਰੀਕੇਟਿੰਗ ਕੀ ਹੋਣੀ ਹੈ ਮੈਨੂੰ ਲੱਗਦਾ ਹੁਣੇ ਹੀ ਇਹ ਟੈਸਟ ਸ਼ੁਰੂ ਹੋ ਗਿਆ ਨਹੀਂ ਵੀਰ ਜੀ ਹਲੇ ਤਾਂ ਅਸੀਂ ਸਰਕਾਰ ਤੋਂ ਚਾਹੁੰਦੇ ਆਂ ਕਿ ਜਿਹੜੀ ਸਾਡੀਆਂ ਮੰਗਾਂ ਸਾਨੂੰ ਮੰਨ ਲਵੇ ਅਸੀਂ ਆਪਣੇ ਘਰ ਜਾਈਏ ਠੀਕ ਹੈ ਅਸੀਂ ਮੀਨਿੰਗ ਕਰਨਾ ਚਾਹਤੇ ਕੋਈ ਕਾਰਵਾਈ ਭਾਈ ਭਾਈ ਲੱਗਦਾ ਕਿ ਜਿਹੜੀ ਜੀ ਹੁਣ ਆ ਤਸਵੀਰ ਦੇਖ ਦਿਖ ਰਹੀ ਹੈ ਜੇ ਸਰਕਾਰ ਦਾ ਪਹੁੰਚੂਗੀ ਮੀਟਿੰਗ ਦੀ ਫੋਨ ਆ ਸਕਦਾ ਕਾਲ ਆ ਸਕਦੀ ਉਹ ਤਾਂ ਸਰਕਾਰ ਦੇ ਹੱਥ ਹੈ ਬਥੇਰਾ ਟਾਈਮ ਦੇ ਲਿਆ ਹੁਣ ਤਾਂ ਆਪਾਂ ਨੇ ਵਾਧੂ ਟਾਈਮ ਦਿਆ ਸਰਕਾਰ ਨੂੰ ਇਹ ਵੀ ਸਰਕਾਰ ਦੇਖਾ ਵੀ ਕਿਆ ਕਰਨਾ ਗਿਆ ਨਹੀਂ ਕਰਨਾ ਹਮ ਤਾਂ ਨਾਕਾ ਹੁਣ ਵੀ ਸ਼ਾਂਤੀ ਨਾਲ ਤੋੜੂਗੇ ਟੀਮਾਂ ਬਣਾ ਕੇ ਮੁੰਡੇ ਜਾਣਗੇ ਗਾੜੀ ਹਾਂਜੀ 2021 ਕੇ ਟਾਈਮ ਹੀ ਦੇ ਰਹੇ ਆਂ ਬਾਈ ਹਮੇ ਤਾਂ ਠੀਕ ਹੈ ਗਵਰਨਮੈਂਟ ਨੂੰ ਟਾਈਮ ਨਹੀਂ ਲੱਗਿਆ ਹੈ ਬਹੁਤ ਵਧੀਆ ਤਸਵੀਰ ਤੁਹਾਨੂੰ ਦਿਖਾ ਰਹੇ ਆਂ ਸ਼ੰਭੂ ਬਾਰਡਰ ਦੀ ਤਾਂ ਕਿਸਾਨ ਜੋਨੇ ਉਹ ਪੋਪਲਨ ਲੈ ਕੇ ਪਹੁੰਚ ਚੁੱਕੇ ਨੇ ਪੋਪਲਨ ਲੈ ਕੇ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਪਹੁੰਚ ਚੁੱਕੇ ਨੇ ਹਾਂਜੀ ਮੈਂ ਕਹਾ ਇਹਨਾਂ ਨੂੰ ਪੱਧਰੀ ਕਰੋ ਸਰਕਾਰਾਂ ਨੂੰ ਸਿੱਧੀ ਕਰੋ ਲੋਟ ਕੀਤੇ ਨਾਲ ਰਾਜ ਵੀ ਆਵੇਗਾ ਕਾਜ ਵੀ ਆਵੇਗਾ ਸਾਰਾ ਕੁਝ ਹੋਏਗਾ ਭਾਈ ਜਿਵੇਂ ਤੁਸੀਂ ਉਸ ਦੱਸਦੇ ਵੀ ਸੀਗੇ ਤੁਹਾਨੂੰ ਵੀ ਲੱਭਣ ਵਾਸਤੇ ਪੁਲਿਸ ਤੁਹਾਡੇ ਘਰੇ ਕੀੜੇ ਮਾਰ ਰਹੀ ਹੈ ਤੁਸੀਂ ਨਾਲ ਆਪਣੀ ਪੋਤੀ ਦਾ ਚਿਹਰਾ ਵੀ ਨਹੀਂ ਦੇਖਿਆ ਨਾ ਨਾ ਬਿਲਕੁਲ ਨਹੀਂ ਦੇਖਿਆ ਪੁੱਸ ਉਸ ਤੋਂ ਬਾਅਦ ਤਾਂ ਗੋਆਮਾ ਦਾਸਤੇ ਵੀ ਭੇਜੇ ਆ ਜਿਹੜੇ ਇਹ ਟੁਕੜੀਆਂ ਖੜੀ ਮੂਰਾ ਇਹ ਵੀ ਪਿੰਡਾਂ ਦੇ ਵਿੱਚ ਗਈਆਂ ਦਹਿਸਤਗਾ ਮਾਹੌਲ ਬਣਾਉਣਾ ਚਾਹ ਹਰਿਆਣਾ ਸਰਕਾਰ ਬਹੁਤ ਜ਼ਿਆਦਾ ਆ ਤਸਵੀਰ ਹੈ ਬਾਈ ਜੀ ਸ਼ੰਭੂ ਦੀ ਸ਼ੰਭੂ ਤੇ ਕਿਸਾਨ ਪੌਪ ਲਾਈਨ ਲੈ ਕੇ ਪਹੁੰਚ ਚੁੱਕੇ ਨੇ ਔਰ ਹੁਣ ਕਹਿੰਦੇ 15 ਮਿੰਟ ਦਾ ਕੰਮ ਲੱਗਣਾ ਸਿਰਫ ਕਹਿੰਦੇ 15 ਮਿੰਟ ਦਾ ਹੀ ਕੰਮ ਹੈ 15 ਮਿੰਟ ਦੀ ਦੇਰੀ ਹੈ ਤੇ 15 ਮਿੰਟਾਂ 'ਚ ਸਾਰਾ ਕੰਮ ਆਪਾਂ ਸਾਫ਼ ਕਰ ਦਵਾਂਗੇ ਤਾਂ ਆਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਮੋਰਚੇ ਦੀ ਨਵਦੀਪ ਹਣੀ ਮੌਜੂਦ ਨੇ ਨਾਲ ਹੀ ਤੁਸੀਂ ਦੇਖੋਗੇ ਉਹਨਾਂ ਦੀ ਤਮਾਮ ਜਿਥੇਬੰਦੀ ਨਵਦੀਪ ਦੀ ਉਹ ਸਾਰੀ ਮੌਜੂਦ ਹੈ ਤਾਂ ਵੱਡੀ ਪੋਪ ਲਾਈਨ ਲੱਗੇ ਵੱਡਾ ਤਾਮ-ਸ਼ਾਮ ਲੱਗੇ ਕਿਸਾਨ ਪਹੁੰਚ ਚੁੱਕੇ ਨੇ ਉਹ ਜਿਆ ਲਿਆ ਤਸਵੀਰ ਸ਼ੰਭੂ ਤੋਂ ਤੁਹਾਨੂੰ ਦਿਖਾ ਰਹੇ ਹਾਂ ਕਿਸਾਨ ਪੌਪਲਾਈਨ ਲੱਗੇ ਪਹੁੰਚ ਚੁੱਕੇ ਨੇ ਔਰ ਇੱਕ ਵਾਰ ਤਸਵੀਰ ਦਿਖਾ ਦਿਓ ਸਾਰੀ ਇਹ ਐਸਐਕਸ 140 ਇਹ ਮਾਡਲ ਹੈ ਔਰ ਉੱਪਰ ਪੂਰੀ ਤਿਆਰੀ ਕੀਤੀ ਹੈ ਦੇਖੋ ਪੌਪਲਾਈਨ ਤੇ ਵੀ ਸਾਰੀ ਚਾਦਰ ਬਣਵਾਈ ਹੈ ਜਿਹੜੇ ਬੰਦੇ ਨੇ ਪੌਪਲਾਈਨ ਚਲਾਣੀ ਹੈ ਉਸ ਦੇ ਉੱਤੇ ਤੁਸੀਂ ਦੇਖੋਗੇ ਸਾਰੀ ਸਟੀਲ ਦੀ ਚਾਦਰ ਤਾਂ ਸਟੀਲ ਦੀ ਚਾਦਰ ਨਾਲ ਇਹ ਪੌਪਲਾਈਨ ਤਿਆਰ ਕੀਤੀ ਗਈ ਹੈ ਕਾ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਪੌਪਲਨ ਲੈ ਕੇ ਪਹੁੰਚ ਚੁੱਕੇ ਨੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਾਂ ਆਹ ਪੌਪਲਨ ਤੁਸੀਂ ਵੇਖੋਗੇ ਔਰ ਖਾਸ ਤੌਰ ਦੇ ਉੱਤੇ ਮੋਡੀਫਾਈ ਕਰਾਈ ਹੈ ਆ ਦੇਖੋ ਸਟੀਲ ਦੀਆਂ ਚਾਦਰਾਂ ਇਸ ਦੇ ਉੱਤੇ ਬਣਵਾਈਆਂ ਗਈਆਂ ਨੇ ਸਟੀਲ ਦੀਆਂ ਚਾਦਰਾਂ ਬਣਾਈਆਂ ਤਾਂ ਜੋ ਕਿਸੇ ਵੀ ਤਰੀਕੇ ਦਾ ਕੋਈ ਗੋਲੀ ਕੋਈ ਅਥਰੂ ਗੈਸ ਦਾ ਗੋਲਾ ਕੋਈ ਇਸ ਦੇ ਉੱਤੇ ਅਸਰ ਨਾ ਕਰ ਸਕੇ ਔਰ ਮੂਰਲੇ ਪਾਸੇ ਤੁਸੀਂ ਦੇਖੋਗੇ ਸਾਰੀ ਚਾਦਰ ਬਣਾ ਕੇ ਆਹ ਬੰਦ ਵੀ ਹੋ ਜਾਂਦੀ ਹੈ ਤਾਂ ਪੂਰੀ ਮੋਡੀਫਾਈ ਪੂਰੀ ਪੂਰੀ ਮੋਡੀਫਿਕੇਸ਼ਨ ਕਰਾ ਲਿਆ 7-8 ਲੱਖ ਰੁਪਏ ਲੱਗਾ ਜੋ ਸ਼ਾਂਤੀ ਹੈ ਪੰਜਾਬੀਆਂ ਦੀ ਸ਼ਾਂਤੀ ਸ਼ਾਂਤੀ ਹੈ ਉੱਲੂ ਵੀ ਅੰਦਰੋਂ ਹੀ ਬਾਹਰੋਂ ਨਹੀਂ ਕੋਈ ਬਾਹਰ ਨਹੀਂ ਆ ਦੇ ਰਸਤੀ ਅੰਦਰੋਂ ਹੀ ਸਾਰਾ ਕੁਝ ਅੰਦਰੋਂ ਆਟੋਮੈਟਿਕਲੀ ਇਹਨੂੰ ਕੋਈ ਨਹੀਂ ਖੋਲ ਸਕਦਾ ਇਹ ਸਭ ਨੂੰ ਖੋਲ ਦਊਗੀ ਕਿੰਨਾ ਟਾਈਮ ਲਾਉ ਬੈਰੀਕੇਡ ਪਟਣੇ ਹੁਣ ਕਿੰਨਾ ਟਾਈਮ ਮੈਕਸਿਮ ਮੈਕਸਿਮ ਅੱਧਾ ਘੰਟਾ ਮੈਕਸਿਮ ਤਾਂ ਮੈਕਸਿਮ ਕਹਿੰਦੇ ਅੱਧਾ ਘੰਟਾ ਤਾਂ ਆਹ ਦੇਖੋ ਪੂਰੀ ਇਹ ਪੌਪਲਨ ਹੈ ਮੋਡੀਫਾਈ ਕਰਾ ਕੇ ਕਿਸਾਨ ਪਹੁੰਚ ਚੁੱਕੇ ਨੇ ਪਹਿਲਾਂ ਕਹਿੰਦੇ ਤੇਰਾ ਨੂੰ ਜਰੂਰ ਸੱਟਾ ਖਾਲੀਆਂ ਪਰ ਇਸ ਵਾਰ ਸੱਟਾ ਨਹੀਂ ਖਾਣੀਆਂ ਇਸ ਵਾਰ ਅਸੀਂ ਦਿਮਾਗ ਲਗਾ ਕੇ ਦਿਮਾਗ ਲਗਾ ਕੇ ਜੋ ਹੈ ਉਹ ਕੰਮ ਕਰਾਂਗੇ ਤਾਂ ਇੱਧਰ ਵੱਡੀ ਗਿਣਤੀ ਦੇ ਵਿੱਚ ਕਿਸਾਨ ਜੋ ਨੇ ਉਹ ਸ਼ੰਭੂ ਮੋਰਚੇ ਦੇ ਵਿੱਚ ਪਹੁੰਚੇ ਹੋਏ ਨੇ ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ ਦੀਆਂ ਜਿਹੜੇ ਕਿਸਾਨ ਪੌਪਲਨ ਲੈ ਕੇ ਸ਼ੰਭੂ ਮੋਰਚੇ ਦੇ ਵਿੱਚ ਹੋਪਲਨ ਲੱਗੇ ਪਹੁੰਚਣ ਦੇ ਕਰੀਬ 15 ਮਿੰਟ ਦਾ ਕੰਮ ਹੈ ਸਭ ਕੁਝ ਇਹ ਆਪਣੇ ਆਪ ਹੀ ਪੱਟੂਗੀ ਤਾ ਤਸਵੀਰ ਤੁਹਾਨੂੰ ਲਗਾਤਾਰ ਅਸੀਂ ਸ਼ੰਭੂ ਮੋਰਚੇ ਦੀ ਦਿਖਾਉਂਦੇ ਰਵਾਂਗੇ